ਦੀਪ ਦੀ ਗੱਲ ਅੱਖਰ ਅੱਖਰ ਸੱਚ ਹੋ ਗਈ ਹੈ ਜਿਹੜੀ ਉਹਨੇ ਕਹੀ ਸੀ। ਇਹਦੇ ਪ੍ਰਤੀ ਆਰਡਰ ਉਹਨਾਂ ਦਾ ਹੋਊਗਾ, ਡੰਡੇ ਸਾਡੇ ਬੰਦਿਆਂ ਦੇ ਹੱਥ 'ਚ ਹੋਣਗੇ ਤੇ ਸਾਡੇ ਬੰਦਿਆਂ ਨੂੰ ਕੁੱਟਣਗੇ। ਕੱਲ ਪਰਸੋਂ ਉਹ ਗੱਲ ਵਾਪਰੀ, ਸਾਡੇ ਮੁੰਡੇ ਆਪਣੇ ਚਾਚੇ ਤਾਇਆਂ ਨੂੰ ਕੁੱਟਦੇ ਤੇ ਉਹਨਾਂ ਦੀਆਂ ਜਿਹੜੀਆਂ ਪੱਗਾਂ ਸੀ। ਮੇਰੇ ਸਾਹਮਣੇ ਮੇਰੇ ਸਾਹਮਣੇ ਆਰਮਡ ਫੋਰਸ ਦੇ ਇੱਕ ਬੰਦੇ ਨੇ ਭੈਣ ਦੀ ਗਾਲ ਕੱਢ ਕੇ ਕਿਹਾ ਕਿ ਤੁਸੀਂ ਗੰਦ ਪਾਇਆ ਦੱਲਿਓ, ਇੱਕ ਬਜ਼ੁਰਗ ਨੂੰ, ਬਿਲਕੁਲ ਬਜ਼ੁਰਗ ਨੂੰ, ਚਿੱਟੀ ਦਾੜੀ ਵਾਲੇ ਨੂੰ, ਸ਼ੰਭੂ ਦੇ ਵਿੱਚ। ਮੈਂ ਇਸ ਗੱਲ ਦਾ ਗਵਾਹ ਬਿਲਕੁਲ। ਆਹ ਕੋਈ ਸਾਡੇ ਨਾਲ ਹੋਇਆ ਤੇ ਮੈਂ ਤੁਹਾਡੇ ਚੈਨਲ ਰਾਹੀਂ ਲੋਕਾਂ ਨੂੰ ਦੱਸਣਾ ਚਾਹੁੰਦਾ, ਲੋਕੋ ਜਾਗ ਜਾਓ, ਚੰਗੇ ਰਹਿ ਜਾਓਗੇ। ਭਾਵੇਂ ਕੁੱਟਾਂ ਖਾਓ, ਜੋ ਮਰਜ਼ੀ ਕਰੋ, ਪਰ ਤੁਹਾਨੂੰ ਸੰਘਰਸ਼ ਕਰਨਾ ਪੈਣਾ ਹੈ। ਸੰਘਰਸ਼ ਤੋਂ ਬਿਨਾਂ ਤੁਸੀਂ ਇਸ ਪੰਜਾਬ ਦੀ ਧਰਤੀ ਤੇ ਜਿਉ ਨਹੀਂ ਸਕਦੇ ਹੈਗੇ, ਕਿਉਂਕਿ ਪੰਜਾਬ ਦੀ ਧਰਤੀ ਦੇ ਉੱਤੇ ਹੁਕਮ ਜਿਹੜਾ ਆ ਉਹ ਦਿੱਲੀ ਦਾ ਚੱਲ ਰਿਹਾ। ਪੰਜਾਬ ਦਾ ਕੋਈ ਲੀਡਰ ਨਹੀਂ ਹੈ, ਨਾ ਕੋਈ ਆਪੋਜੀਸ਼ਨ ਆ, ਨਾ ਕੋਈ ਦੂਜਾ, ਸਭ ਮਰ ਗਏ ਨੇ। ਤੁਸੀਂ ਕੋਈ ਦੱਸੋ, ਕਿਸਾਨਾਂ ਦਾ ਐਡਾ ਵੱਡਾ ਐਡਾ ਵੱਡਾ ਨੁਕਸਾਨ ਹੋਣ ਦੇ ਬਾਵਜੂਦ ਵੀ ਕੋਈ ਲੀਡਰ ਸੜਕ ਤੇ ਆਇਆ ਹੋਏ, ਕਿਸੇ ਨੇ ਬੋਲਿਆ ਹੋਏ? ਸਿਵਾਏ ਪ੍ਰਗਟ ਸਿੰਘ ਤੋਂ ਕੋਈ ਬੰਦਾ ਨਹੀਂ ਬੋਲਿਆ। ਮੈਂ ਉਸ ਬੰਦੇ ਨੂੰ ਸਲੂਟ ਕਰਦਾ ਕਿ ਉਹ ਵਿਧਾਨ ਸਭਾ ਦੇ ਵਿੱਚ ਵੀ ਬੋਲਿਆ, ਈਵਨ ਸਗੋਂ ਉਹਨੂੰ ਝਿੜਕਾਂ ਵੀ ਵੱਜੀਆਂ ਉੱਥੇ, ਉਹਦੀ ਇਨਸਲਟ ਵੀ ਹੋਈ, ਤੇ ਉਸ ਬੰਦੇ ਨੇ ਇਕੱਲਾ ਬੋਲਿਆ ਕਿ ਪੰਜਾਬ ਦੇ ਹਾਲਾਤ ਜਿਹੜੇ ਨੇ ਉਹ ਖਤਰਨਾਕ ਹੋ ਗਿਆ। ਸੋ ਮੈਂ ਤੁਹਾਡੇ ਚੈਨਲ ਰਾਹੀਂ ਲੋਕਾਂ ਨੂੰ ਇਹੀ ਦੱਸਣ ਆਇਆ, ਜਾਗ ਜੋ, ਚੰਗੇ ਰਹਿ ਜਾਓਗੇ। ਇਹ ਪੁਲਿਸ ਸਟੇਟ ਬਣ ਗਈ ਆ। ਇੱਥੇ ਸਭ ਤੋਂ ਵੱਡੀ ਧਿਰ ਜਿਹੜੀ ਪੰਜਾਬ ਦੇ ਵਿੱਚ, ਉਹ ਸਾਡੀਆਂ ਖੇਤਰੀ ਪਾਰਟੀਆਂ ਜਿਹੜੀਆਂ ਸੀ, ਉਹ ਤਾਂ ਆਪੇ ਚ ਲੜ ਲੜ ਕੇ ਮਰ ਚੱਲੇ ਨੇ, ਉਹ ਤਾਂ ਉਹਨਾਂ ਨੂੰ ਤਾਂ ਸੁਰਤ ਹੀ ਹੈ ਨਹੀਂ। ਕਾਂਗਰਸ ਉਂਝ ਖਤਮ ਹੋ ਗਈ ਆ, ਪੰਜਾਬ 'ਚ ਆਪੋਜੀਸ਼ਨ ਤਾਂ ਰਹੀ ਨਹੀਂ। ਆਪੋਜੀਸ਼ਨ ਮਾੜੀ ਮੋਟੀ ਜਿਹੜੀ ਸੀ ਉਹ ਉਹਦਾ ਰੋਲ ਅਦਾ ਕਰ ਰਹੇ ਸੀ ਕਿਸਾਨ, ਤੇ ਕਿਸਾਨਾਂ ਨੂੰ ਵੀ ਇਹਨਾਂ ਨੇ ਛੱਲੀਆਂ ਵਾਂਗ ਜਿਹੜਾ ਕੁੱਟਿਆ। ਔਰ ਮੈਂ ਹਰਮੀਤ ਸਿੰਘ ਕਾਦੀਆਂ ਦੀ ਇੱਕ interview ਸੁਣ ਰਿਹਾ ਸੀ, ਮੈਂ ਸੱਚੀ ਕਹਿਣਾ ਵੀ ਜੋ ਉਹਨੇ ਕਿਹਾ ਆ ਬੰਦੇ ਨੇ, ਜੇ ਉਹ ਵਾਕਈ ਉਹ ਗੱਲਾਂ ਉਹ ਸਹੀ ਕਹਿ ਰਿਹਾ, ਸੱਚ ਬੋਲ ਰਿਹਾ, ਉਹਦੇ ਉੱਤੇ ਲਾਈਫ ਉਹ ਆਪਣੀ ਕੱਢੇਗਾ ਤੇ ਉਹ ਪੰਜਾਬ ਦਾ ਲੀਡਰ ਬਣ ਸਕਦਾ ਹੈ। ਸੱਚੀ ਉਹਨੇ ਕਿਹਾ ਆ ਕਿ ਵਾਕਈ ਜਿਹੜਾ ਆ ਇਹ ਪੰਜਾਬ ਦੀਆਂ ਕਦਰਾਂ ਕੀਮਤਾਂ ਅਸੂਲਾਂ ਦੇ ਖਿਲਾਫ ਹੋਇਆ, ਔਰ ਅਸੀਂ ਕਈ ਗੱਲਾਂ ਤੇ ਸਹੀ ਤਰੀਕੇ ਨਾਲ ਪਹਿਰਾ ਨਹੀਂ ਦੇ ਸਕੇ ਜੋ ਸਾਡੇ ਅਸੂਲ ਸੀ ਪੰਜਾਬ ਦੇ। ਔਰ ਜਿੰਨਾ ਚਿਰ ਅਸੀਂ ਖਾਲਸਾਈ ਰਹੁ ਰੀਤਾਂ ਦੇ ਨਾਲ ਅਕਾਲ ਤਖਤ ਸਾਹਿਬ ਦੀ ਰਹਿਨੁਮਾਈ ਨਹੀਂ ਲੜਦੇ, ਓਨਾ ਚਿਰ ਸਾਨੂੰ ਜਿੱਤ ਪ੍ਰਾਪਤ ਨਹੀਂ ਹੋਣੀ। ਇਹ ਮੈਂ ਉਹਨਾਂ ਦੀ ਗੱਲ ਸੁਣ ਕੇ ਮੈਨੂੰ ਖੁਸ਼ੀ ਵੀ ਹੋਈ ਇਸ ਗੱਲ ਦੀ ਕਿ ਸਾਨੂੰ ਉੱਥੋਂ ਹੀ ਸ਼ੁਰੂ ਕਰਨਾ ਪੈਣਾ ਜਿੱਥੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਸ਼ੁਰੂ ਕੀਤਾ ਸੀ।